ਦੁਆਬੇ ਏਰੀਏ 'ਚ ਅੱਜ ਵੀ ਸਾਧੂ ਹੈਗੇ ਨੇ, ਜੌਹਲਾਂ ਵਾਲੇ ਬਾਬੇ ਉਹਨਾਂ ਨੂੰ ਆਖੀਦਾ। ਆਪਣੇ ਚੋਂ ਕਈ ਜਿਹੜੇ ਦੁਆਬੇ ਏਰੀਏ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਆ, ਜੌਹਲਾਂ ਵਾਲੇ ਬਾਬੇ ਹੁਣ ਵੀ ਹੈਗੇ ਆ। ਉਹਨਾਂ ਦੇ ਵੱਡੇ ਮਹਾਂਪੁਰਖ ਹੋਏ ਬਾਬਾ ਗਿਆਨ ਸਿੰਘ ਜੀ। ਉਹ ਆਪਣਾ ਜਥਾ ਲੈ ਕੇ, ਜਿੱਦਾਂ ਦਲ ਪੰਥ ਇੱਥੇ ਉਤਰਿਆ, ਐਵੇਂ ਆਪਣਾ ਜਥਾ ਲੈ ਕੇ ਕਸ਼ਮੀਰ 'ਚ ਗਏ ਕਥਾ ਕਰਨ। ਉਹ ਜਦੋਂ ਕਸ਼ਮੀਰ 'ਚ ਉਹਨਾਂ ਕਥਾ ਰਹਿਣਾ ਸੀ ਕੋਈ 2-4 ਦਿਨ, ਤੇ ਉਹ ਬਾਬਾ ਜੀ ਸਜੇ ਹੋਏ, ਉਹ ਕੋਈ ਲੋਕੀ ਆਉਣ, ਸੰਗਤਾਂ ਆਇਆ ਕਰਨ। ਇੱਕ ਚਾਹ ਦੀ ਦੁਕਾਨ ਸੀ ਨਿੱਕੀ ਜਿਹੀ, ਟਪਰੀ ਜਿਹੀ, ਉੱਥੇ ਦੋ ਕੁ ਪਠਾਣ ਬੈਠੇ ਤੇ ਇੱਕ ਉਹਨਾਂ ਚੋਂ ਥੋੜ੍ਹਾ ਵੱਡਾ ਜਾਪਦਾ ਸੀ। ਉਹ ਜਦੋਂ ਕੋਈ ਸਿੱਖ ਲੰਘਿਆ ਕਰੇ ਤੇ ਉਹਦੇ ਵੱਲ ਵੇਖ ਕੇ ਹੱਸਿਆ ਕਰੇ, ਐਵੇਂ ਉਂਗਲ ਵੀ ਕਰਿਆ ਕਰੇ ਵੀ ਉਹ ਸਿੰਘ ਜਾਂਦਾ। ਮਹਾਂਪੁਰਖ ਬਾਬਾ ਗੁਲਜ਼ਾਰ ਸਿੰਘ ਸਾਹਿਬ ਜੀ, ਆਪਣੇ ਦਲਾਂ ਪੰਥਾਂ 'ਚ ਨਾਂ ਦਾ ਨਹੀਂ ਪਤਾ, ਬਾਬਾ ਜੀ ਨੂੰ ਬਾਬਾ ਕੈਰੋਂ ਜੀ ਆਖੀਦਾ ਆ। ਤੇ ਇਸ ਤਰ੍ਹਾਂ ਬਾਬਾ ਕੈਰੋਂ ਜੀ, ਜਿਨ੍ਹਾਂ ਨੇ ਬੜੀ, ਮੈਂ ਖੁਦ ਰਾਤ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਅੰਮ੍ਰਿਤ ਵੇਲੇ ਚੱਬੇ ਆਉਣਾ ਤੇ ਬਾਬਾ ਜੀ ਦੇ ਲੰਗਰ 'ਚ ਅਨੇਕਾਂ ਵਾਰੀ ਦਰਸ਼ਨ ਹੋਏ ਆ। ਫਿਰ ਨਮਸਕਾਰ ਇਹਨਾਂ ਦੀ ਸੇਵਾ ਨੂੰ, ਉਹਨਾਂ ਵੀ ਦਰਸ਼ਨ ਹੁਕਮ ਲਾ ਕੇ ਤੁਹਾਡੇ ਚਰਨ ਪਰਸਣ ਦਾ ਮੌਕਾ ਦਿੱਤਾ। ਬਚਨ ਇਹ ਚੱਲਣ ਡਿਆ ਸੀ ਵੀ ਉਹ ਚਾਹ ਦੀ ਦੁਕਾਨ ਤੇ ਇੱਕ ਪਠਾਣ ਬੈਠਾ, ਜਦੋਂ ਉਹਦੇ ਅੱਗੋਂ ਦੀ ਕੋਈ ਸਿੱਖ ਲੰਘਿਆ ਕਰੇ, ਉਹ ਏਦਾਂ ਉਂਗਲ ਵੀ ਕਰਿਆ ਕਰੇ ਤੇ ਹੱਸਿਆ ਵੀ ਕਰੇ, ਕੋਈ ਗੱਲ ਵੀ ਕਰ ਦਿਆ ਕਰੇ। ਦੋ ਚੌਂ ਸਿੱਖਾਂ ਨੂੰ ਜਦੋਂ ਏਦਾਂ ਬੁਰਾ ਲੱਗਾ ਨਾ ਬਈ ਇਹ ਤੇ ਕੰਮ ਮਾੜਾ ਕਰਨ ਡਿਆ, ਉਹਨਾਂ ਆਣ ਕੇ ਬਾਬਾ ਜੀ ਨੂੰ ਦੱਸਿਆ ਵੀ ਬਾਬਾ ਜੀ, ਰਾਹ 'ਚ ਦੁਕਾਨ ਤੇ ਕੋਈ ਭਾਊ ਬੈਠਾ, ਉਹ ਜਿਹੜਾ ਵੀ ਲੰਘਦਾ ਨਾਲੇ ਤੇ ਉਂਗਲ ਕਰਦਾ, ਨਾਲੇ ਹੱਸਦਾ, ਐਂ ਜਾਪਦਾ ਜਿਵੇਂ ਮਖੌਲ ਕਰਦਾ ਹੋਵੇ। ਬਾਬਾ ਜੀ ਕਹਿਣ ਲੱਗੇ, ਅੱਛਾ ਫੇਰ? ਉਹ ਲਾਗੇ ਕੋਈ ਬੈਠਾ ਸੀ, ਉੱਠ ਕੇ ਦੌੜ ਪਿਆ ਉਹਦੇ ਵੱਲ। ਜਦੋਂ ਜਾ ਕੇ ਉਹਨੂੰ ਪੁੱਛਿਆ, ਹਾਂ ਓਏ, ਤੂੰ ਹੁੰਦਾ ਕੌਣ ਏ ਸਾਡੇ ਵੱਲ ਵੇਖ ਕੇ ਹੱਸਣ ਵਾਲਾ, ਸਾਨੂੰ ਹੁੱਜਤਾਂ ਕਰਦਾ? ਉਹ ਫਿਰ ਉੱਠ ਕੇ ਖਲੋ ਗਿਆ। ਉਹ ਪਠਾਨ ਨੇ ਆਖਿਆ, ਤੁਹਾਨੂੰ ਮੈਂ ਨਹੀਂ, ਧਿਆਨ ਨਾਲ ਵੇਖੋ, ਸਾਰੀ ਦੁਨੀਆ ਹੀ ਹੁੱਜਤਾਂ ਕਰਨ ਡਈ ਹੈ, ਮੈਂ ਨਹੀਂ ਕਰਨ ਡਿਆ, ਬਰੀਕੀ ਨਾਲ ਵੇਖੋ, ਤੁਹਾਨੂੰ ਕਿਹੜਾ ਨਹੀਂ ਮਜ਼ਾਕ ਕਰਨ ਡਿਆ। ਉਹਨਾਂ ਆਖਿਆ ਵੀ ਇਹ ਗੱਲ ਲੜਨ ਵਾਲੀ ਨਹੀਂ ਹੈ, ਗੱਲ ਸਮਝਣ ਵਾਲੀ ਹੈ। ਉਹਨਾਂ ਆਖਿਆ, ਲੋਕਾਂ ਦੀ ਛੱਡ, ਤੂੰ ਕਿਉਂ ਹੱਸਦਾ, ਤੂੰ ਦੱਸ। ਉਹਨੇ ਆਖਿਆ, ਕਹਿੰਦਾ ਮੈਂ ਤੁਹਾਡੀਆਂ ਕਰਤੂਤਾਂ ਵੇਖ ਵੇਖ ਹੱਸਣ ਡਿਆ, ਤੁਹਾਡੀਆਂ ਕਰਤੂਤਾਂ ਹੈਗੀਆਂ ਹੀ ਹੱਸਣ ਵਾਲੀਆਂ ਨੇ। ਜਦੋਂ ਹੁਣ ਕਿਸੇ ਬੰਦੇ ਨੂੰ ਇਹ ਗੱਲ ਕਹੀ ਜਾਏ ਵੀ ਤੇਰੀ ਕਰਤੂਤ ਹੀ ਹੱਸਣ ਵਾਲੀ ਆ, ਉਦੋਂ ਬੰਦਾ ਇੱਕ ਵਾਰੀ ਤੇ ਕੱਚਾ ਹੋ ਹੀ ਜਾਂਦਾ ਨਾ। ਉਹ ਸਾਡੇ ਜਿਹੜੇ ਗਏ ਸੀ ਗੁਰਮੁਖ ਪਿਆਰੇ, ਉਹਨਾਂ ਆਖਿਆ ਵੀ ਤੂੰ ਸਾਡੀ ਕਿਹੜੀ ਕਰਤੂਤ ਵੇਖ ਲਈ, ਵੀ ਜਿਹੜੀ ਕਰਤੂਤ ਤੇ ਤੈਨੂੰ ਹਾਸਾ ਆਉਣ ਡਿਆ, ਸਾਨੂੰ ਤੇ ਸਮਝ ਨਹੀਂ ਆਉਣ ਡਈ। ਉਹਨੇ ਆਖਿਆ, ਸੱਜਣੋ, ਜਿਹੜੀਆਂ ਤੁਹਾਡੀਆਂ ਅਕਲਾਂ, ਸ਼ਕਲਾਂ, ਬਹਾਦਰੀਆਂ ਮੈਂ ਅੱਖੀਂ ਵੇਖੀਆਂ, ਉਹ ਤੁਹਾਡੇ 'ਚ ਹੁਣ ਮਾਸਾ ਜਿੰਨੀਆਂ ਰੜਕਣ ਵੀ ਨਹੀਂ ਡਈਆਂ, ਦਿਖਣੀਆਂ ਤੇ ਬੜੀ ਦੂਰ ਰਹਿ ਗਈਆਂ।
اوہناں نے فیر پچھیا وی توں کی ویکھیا سی تے ہن تینوں کی نہیں دکھیا؟ اوہنے آکھیا، میں اوہ جرنیل ویکھے سی جنہاں ਦੇ ناں لیندیاں ਸੰਘ ਸੁੱਕਦੇ سی، اوہ بندے میں ویکھے۔ تہاڈے وڈیاں دے گل بانے سی، گاترے سری صاحباں سن، ہتھ وچ نیزے سن، جودھے سن۔ بھے کاہو کو دیت نہ، نہ بھے مانت آن۔ نہ کسے نوں ڈراؤندے سی تے نہ کسے توں ڈردے سی۔ تہاڈے وڈیاں دی آہ کرتوت سی تے نہ تہاڈے گاترے کرپاناں رہیاں، نہ تہاڈے چہرے تے پگاں وڈیاں نال ملیاں، نہ تہانوں تے بانا رہیا۔ اتوں فیر تسیں ڈھولکی چمٹے وجا کے لالا لالا کرن ڈئے او، ہاسا نہیں آؤندا ایہناں گلاں تے؟ جنہاں ہتھاں نے جنگ دے میدان وچ لوکاں دے ہتھ کھڑے کرائے ہون تے اوہناں نوں پتا ای نہ ہووے وی اسیں ایہہ مہان ورثے دے وارث آں، ہاسا تے آؤندا ای آ نا فیر۔ ایہہ نکمے ہو گئے۔ اوہنے کھجھ کے پچھیا وی توں گل کیہدی کردا، کیہڑا توں ویکھ لیا؟ جیہدے ہتھ چ کرپان سی، جیہدے بانا سی، جیہڑا جودھا سی، کیہڑا ویکھ لیا توں؟ اوہنے پٹھان نے آکھیا، میں تہاڈے چوں ہری سنگھ نلوا ویکھیا۔ اوہ پٹھان نے آہ جواب دتا۔ تے جیہڑے اوہدے نال توں تڑاک کرن ڈئے سی، ایں ٹھنڈے ہو کے چپ کر کے مڑ پئے۔ اوہناں آن کے بابے گیان سنگھ نوں دسیا، بابا جی، سانوں تے لگدا سی ایویں پنگے لین ڈیا تے پر اوہ بندے نے گل بڑی ٹکانے دی کیتی اے۔ بابا گیان سنگھ جی کہندے وی کہندا کی آ؟ اوہناں آکھیا جی اوہ تے کہندا وی میں ہری سنگھ نلوا ویکھیا وا، وی میں اوہناں نوں ویکھیا تے تہانوں ویکھیا، تہاڈے تے گاترے کرپاناں نہیں رہ گئیاں، اوہدا ناں لیا وی ویریاں دے سنگھ سکدے سی۔ بابا گیان سنگھ جی کہندے، جاؤ فیر اوہنوں پھڑ کے لیاؤ، اوہنوں لے کے آؤ ستکار نال۔ جدوں اوہنوں لیاندا، بابا جی نے بڑے پریم نال کول بٹھایا۔ فیر بابا گیان سنگھ جی نے پچھیا وی سنا بئی، توں ہری سنگھ نلوا کداں ویکھ لیا؟ اوہنے آکھیا، کہندا، بابا جی، میں ویکھیا ای نہیں، اوہدے جلوے ویکھے آ، کلی شکل ای نہیں ویکھی۔ مینوں پتا سی وی جے اوہو جیہا کوئی دوبارے جم پیا نا، تبت، ایران، ملتان، ایہہ تے فیر ارے رہ جانے، کتے دور دریڈے the area ہویا، اوہ وی نپ لینا۔ یعنی ایداں دا خوف سی ہری سنگھ نلوے دا۔ بابے گیان سنگھ نے آکھیا وی توں کی ویکھیا، توں دس۔ اوہ کہندا، بابا ਜੀ، پنجاب دی، اس بھارت دی دھرتی اتے راج جس راجے دا ہویا، سکہ صرف اوہدے ناں دا تریا۔ دوجے راجے دے ناں دا تے سکہ چلن دا سوال نہیں بندا۔ پر مہاراجے رنجیت سنگھ دا راج ہویا، اوہدے راج دے وچ کشمیر دی دھرتی تے ہری سنگھ نلوے دے ناں دے سکے چلے آ، مہاراجے دے راج وچ ای۔ یعنی ایداں دی اوہدی جرأت سی۔ اوہ پٹھان کہندا بئی اسیں 500 پٹھان دی یونٹ ساں، 500 بندے۔ اسیں ساریاں صلاح کیتی، اس واری نلوے نوں پیسے نہیں دینے، ایہدے ہتھ ای دھونے آ، گلوں ای لاہنا آ، کم ای نبیڑنا آ۔ اوہناں 500 بندیاں صلاح کیتی وی نلوے نوں پاؤ چٹھی تے لکھو وی جے پیو دا پت آ تے کلا آ تے آن کے پیسے لے کے جا، اسیں پیسے دین نہیں آؤنا، جے پیو دا ایں تے کلا آن کے لے جائیں۔ اوہ چٹھی آ گئی نلوے تک۔ جدوں نلوا سردار جی نے چٹھی پڑھی وی ایویں لکھدے نیں، اوہ فیر سج دھج کے، اوہ پٹھان دسدا، ਕਹਿੰਦੇ فیر ਉਹ ਪਿਓ ਦਾ ਪੁੱਤ ਸੀ, ਕੱਲਾ ਈ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ, ਕਰ ਲਏ ਉਹਨੇ ਇਕੱਠੇ। ਉਹਨੇ ਆਖਿਆ, "ਨਲੂਆ ਜੀ, ਤੈਨੂੰ ਪਤਾ ਬਈ ਸੋਚ ਸਮਝ ਕੇ ਆਇਆ ਨਾ?" ਨਲੂਏ ਸਰਦਾਰ ਨੇ ਆਖਿਆ, "ਹਾਂ, ਸੋਚ ਸਮਝ ਕੇ ਈ ਆਇਆ।" ਉਹਨੇ ਆਖਿਆ ਬਈ ਪੈਸੇ ਲੈਣ ਈ ਆਇਆ ਨਾ? ਹਰੀ ਸਿੰਘ ਨਲੂਆ ਕਹਿੰਦਾ, "ਪੈਸੇ ਲੈਣ ਈ ਆਇਆ।" ਉਹਨੇ ਆਖਿਆ, "ਫਿਰ ਅਸੀਂ ਤੇ ਪੈਸੇ ਦੇਣੇ ਨਹੀਂ।" ਨਲੂਆ ਕਹਿੰਦਾ, "ਮੈਂ ਪੈਸਿਆਂ ਦੇ ਲਾਲਚ 'ਚ ਵੀ ਨਹੀਂ ਆਇਆ। ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜ੍ਹੀ ਆ। ਤੁਸੀਂ ਲਿਖਿਆ ਸੀ ਬਈ ਜੇ ਪਿਓ ਦਾ ਪੁੱਤ ਆ ਤੇ ਕੱਲਾ ਆ, ਮੈਂ ਤਾਂ ਆਇਆ ਵਾਂ। ਆਹ ਵੇਖ ਲਓ, ਕੱਲਾ ਈ ਆਇਆ, ਤੁਹਾਡੇ ਪੈਸਿਆਂ ਤੇ ਬੈਠਾ ਮੈਂ।" ਉਹਨੇ ਆਖਿਆ, "ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤ ਆ ਤੇ ਮੇਰੇ ਗਲ ਪਵੇ। ਬਈ ਮੈਂ ਤੇ ਪਿਓ ਦਾ ਤੇ ਆ ਗਿਆ, ਆ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਾਓ।" ਉਹ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਈ ਬੰਦਾ ਕਹਵੇ ਬਈ ਆ ਜਾਓ ਮੇਰੇ ਕੋਈ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲੂਆ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ? ਉਹ ਪਠਾਣ ਦੱਸਦਾ, ਉਹ ਕਹਿੰਦਾ, "ਬਾਬਾ ਜੀ, ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਚੋਂ ਕੋਈ ਪਿਓ ਦਾ ਤੇ ਮੇਰੇ ਗਲ ਪਵੇ।" ਕਹਿੰਦੇ ਸਾਰੇ ਸੁੰਨ ਹੋ ਗਏ। ਨਲੂਏ ਨੇ ਆਖਿਆ, "ਮੈਂ ਦੂਜੀ ਵਾਰੀ ਦੇਣੀ ਆ, ਦੂਜੀ ਵਾਰ ਦਾ ਮੌਕਾ ਆ, ਵੇਖ ਲਓ ਜਿੰਨੇ ਬਾਹਾਂ ਜੋੜਨੀਆਂ ਜੋੜ ਲਓ ਮੇਰੇ ਦੇ ਨਾਲ, ਮੁੜ ਕੇ ਨਾ ਆਖਿਓ ਬਈ ਨਲੂਆ ਮਾਰ ਕੇ ਤੁਰ ਗਿਆ।" ਕਹਿਣ ਲੱਗੇ ਜੀ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਬਈ ਉਹ ਗਾਂਹ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ? ਅੱਗੇ ਨਿਰੀ ਮੌਤ, ਨਲੂਆ ਨਹੀਂ ਮੌਤ ਈ ਖਲੋਤੀ ਸੀ। ਹਾਰ ਕੇ ਨਲੂਏ ਨੇ ਆਖਿਆ, "ਮੈਂ ਤਿੰਨ ਵਾਰੀਆਂ ਦੇਣੀਆਂ ਸੀ, ਦੇ ਦਿੱਤੀਆਂ ਨੇ, ਜੇ ਹੁਣ ਮੇਰੇ ਗਲ ਨਾ ਪਏ ਤੇ ਮੈਂ ਫਿਰ ਸਾਰੇ ਈ ਵੱਢ ਦਾਂਗਾ, ਜਾਣਾ ਤੇ ਮੈਂ ਓਦਾਂ ਨਹੀਂ ਗਾ। ਬਈ ਤੁਸੀਂ ਮੈਨੂੰ ਵੰਗਾਰ ਕੇ ਸੱਦਿਆ, ਮੈਂ ਓਦਾਂ ਈ ਹੈਲੋ ਕਰਕੇ ਤੁਰ ਜਾਂ, ਫਿਰ ਇਹ ਕੋਈ ਸੂਰਮੇ ਵਾਲੀ ਗੱਲ ਹੋਈ? ਬਈ ਸੁੱਕਾ ਤੇ ਨਹੀਂ ਮੈਂ ਜਾਣਾ, ਜਾਂ ਮੇਰੇ ਗਲ ਪਾਓ ਤੇ ਜਾਂ ਫਿਰ ਮੈਂ ਪੈ ਜਾਣਾ ਜੇ, ਆਖਰੀ ਵਾਰ।" ਕਹਿੰਦੇ ਉਹਦੇ ਮੂੰਹੋਂ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਦੇਰ ਸੀ, ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖ ਤੇ। ਭਈ ਸਾਡੇ 500 ਬੰਦੇ 'ਚੋਂ ਇੱਕ 'ਚ ਵੀ ਜੁਰਤ ਨਹੀਂ ਪੈਣ ਡਈ ਉਹਦੇ ਗਲ ਪੈ ਜਾਈਏ। ਕੱਲਾ ਸਰਦਾਰ, ਉਹਦਾ ਚਿਹਰਾ ਭਖਦਾ ਸੀ, ਬੁਰਜ ਵਰਗਾ ਉਹਦਾ ਸਰੀਰ ਸੀ, ਸੋਹਣੀ ਉਹਦੀ ਪੱਗ ਸੀ, ਗਾਤਰੇ ਉਹਦੇ ਖੰਡਾ ਸੀ, ਗਜ ਚੌੜਾ ਸੀਨਾ ਸੀ, ਕੁੰਦਨ ਵਰਗਾ ਸਰੀਰ ਸੀ, ਸੰਜੋਵਾਂ ਬਖਤਰ ਪਏ ਸੀ। ਰੋਹਬ ਨਾਲ ਸਰਦਾਰ ਜਦੋਂ ਖਲੋਤਾ, ਉਹ ਕਹਿੰਦੇ ਗਲ ਪੈਣਾ ਤੇ ਦੂਰ ਸੀ, ਮੂੰਹ ਵੱਲ ਵੇਖ ਕੇ ਅੱਖਾਂ 'ਚ ਅੱਖਾਂ ਵੀ ਨਹੀਂ ਪੈਂਦੀਆਂ, ਐਡਾ ਰੋਹਬ ਸੀ ਉਹ ਸਰਦਾਰ ਦਾ। ਕਹਿੰਦੇ ਅਸੀਂ ਗਲ ਕੀ ਪੈਣਾ ਸੀ, ਹਥਿਆਰ ਉਹਦੇ ਪੈਰੀਂ ਰੱਖ ਤੇ। ਉਹ ਆਂਹਦਾ, "ਐ ਨਹੀਂ ਮੈਂ ਮੰਨਦਾ, ਹਥਿਆਰ ਰੱਖ ਤੇ ਨੇ, ਰੱਖ ਤੇ ਨੇ, ਏਦਾਂ ਨਹੀਂ। ਜਿਹੜੇ ਬੰਦੇ ਨੂੰ ਆਪਣੀ ਜਾਨ ਪਿਆਰੀ ਆ, ਮੇਰੇ ਸਾਹਮਣੇ ਆਵੇ, ਨੱਕ ਦੇ ਨਾਲ ਲੀਕਾਂ ਕੱਢੇ। ਜਿਹੜਾ ਤੇ ਲੀਕਾਂ ਕੱਢ ਜਾਂਦਾ, ਉਹ ਹੋ ਜੇ ਇੱਧਰ, ਬਾਕੀ ਮੇਰੇ ਸਾਹਮਣੇ ਈ ਰਹੋ। ਜਿਹਨੇ ਗਲ ਪੈਣਾ, ਹਿੱਕ 'ਚ ਵੱਜੇ।" ਉਹ ਪਠਾਣ ਕਹਿੰਦਾ, ਉਹਨਾਂ ਲੀਕਾਂ ਕੱਢਣ ਵਾਲਿਆਂ 'ਚ ਮੈਂ ਵੀ ਸੀ।
ਭਈ ਮੈਂ ਕਿੱਥੇ ਤੁਹਾਡੇ ਅੱਗੇ ਲੀਕਾਂ ਕੱਢਣ ਡਿਆ ਤੇ ਅੱਜ ਤੁਹਾਡੇ ਤੇ ਹਾਸਾ ਹੀ ਆਉਣ ਡਿਆ ਨਾ। ਆਹ ਤੁਹਾਡੀਆਂ ਸ਼ਕਲਾਂ ਤੇ ਤੁਹਾਡੇ ਰੰਗ ਢੰਗ ਕੀ ਰਹਿ ਗਏ ਨੇ? ਉਹ ਸਰਦਾਰ ਦੇ ਚਿਹਰੇ ਨੂੰ ਵੇਖ ਕੇ ਅੱਖਾਂ 'ਚ ਅੱਖਾਂ ਨਹੀਂ ਪੈਂਦੀਆਂ ਤੇ ਤੁਸੀਂ ਤੇ ਆਪ ਚੋਰੀ ਲੁਕ ਲੁਕ ਕੇ ਲੰਘਣ ਡਏ ਜੇ। ਉਹ ਕਹਿੰਦਾ, ਇਹਨਾਂ ਗੱਲਾਂ ਦਾ ਹਾਸਾ। ਹੁਣ ਤੁਸੀਂ ਦੱਸੋ ਵੀ ਇਹ ਗੱਲ ਝੂਠ ਹੈ ਕਿ ਸੱਚ? ਕਿਤੇ ਪੁਰਾਣੇ ਯੋਧਿਆਂ ਦਾ ਇਤਿਹਾਸ ਪੜ੍ਹੋ, ਦਰਸ਼ਨ ਹੁੰਦੇ ਆ ਨਾ, ਸ਼ਸਤਰਧਾਰੀ ਫੌਜਾਂ ਤਿਆਰ ਬਰ ਤਿਆਰ, ਵਾਕਈ ਸਾਡੇ ਗਾਤਰੇ 'ਚੋਂ ਕਿਰਪਾਨਾਂ ਨਿਕਲਦੀਆਂ ਜਾਣ ਡਈਆਂ। ਖਾਲਸਾ ਜੀ, ਫਿਰ ਹੋਰ ਕਮਾਲ ਦੀ ਗੱਲ, ਅੰਮ੍ਰਿਤਸਰੋਂ ਕੋਈ 1500 ਦੀ ਕਿਰਪਾਨ ਲੈ ਆਵੇ, ਕਹਿੰਦੇ, "ਹਾਏ, ਇੰਨੀ ਮਹਿੰਗੀ।" ਉਹ ਇਹ ਤਾਂ ਲੱਖਾਂ ਦੇ ਵੀ ਮਿਲ ਜਾਣ ਤੇ ਸਸਤੇ ਆ। ਕਿਉਂਕਿ ਖਾਲਸਾ ਜੀ, ਤੁਸੀਂ ਸੁਣਿਆ ਵੀ ਮਹਾਰਾਜ ਨੇ ਕਾਲੇ ਖਾਨ ਦੇ ਖੰਡਾ ਮਾਰਿਆ, ਕਾਠੀ ਤੱਕ ਵੱਢਿਆ ਛੇਵੇਂ ਪਾਤਸ਼ਾਹ ਨੇ। ਉਹ ਮਹਾਰਾਜ ਜੀ ਦੀਆਂ ਬਾਹਾਂ ਦਾ ਬਲ ਤੇ ਕੋਈ ਅੰਤ ਨਹੀਂ, ਪਰ ਜਿਹੜਾ ਖੰਡਾ ਮਾਰਿਆ, ਖੰਡੇ ਦੇ ਪੱਲੇ ਵੀ ਤੇ ਕੁਝ ਸੀ ਨਾ, ਲੋਹਾ ਕੁਝ ਤੇ ਕਾਬਲ ਸੀ ਨਾ, ਜਿਹੜਾ ਬੰਦੇ ਸਮੇਤ ਬਖਤਰ ਵੱਢ ਗਿਆ। ਯਾਨੀ ਇਹੋ ਇਹੋ ਜਿਹੇ ਸ਼ਸਤਰ ਜੰਗਾਂ 'ਚ ਚੱਲਣ ਵਾਲੇ ਆਪਾਂ ਨੂੰ ਸਵਾਦ ਨਾਲ ਦਰਸ਼ਨ ਵੀ ਨਹੀਂ ਹੋਏ ਅਜੇ। ਤੇ ਜਿਨ੍ਹਾਂ ਨੂੰ ਅਸੀਂ ਮੰਨਦੇ ਆਂ, ਇਹ ਤੇ ਟੁੱਟ ਜਾਂਦੀਆਂ ਦੂੰ ਚੌਂ ਵਾਰਾਂ 'ਚ। ਉਹ ਜਿਹੜੀ ਦੁਕਾਨ ਤੋਂ ਮਿਲਦੀ, ਉਹ ਸਵਾਦ ਨਾਲ ਨਾਰੀਅਲ ਨਾ ਵੱਢੇ, ਬੰਦਾ ਉਹਨੇ ਕੀ ਵੱਢਣਾ? ਫਿਰ ਇਹੋ ਜਿਹੇ ਹਾਲ ਬਣੇ ਹੋਏ ਆ। ਪਰ ਇਹਨਾਂ ਚੀਜ਼ਾਂ ਦਾ ਭੁਲੇਖਾ ਦੁਨੀਆ ਦੇ ਮਨ 'ਚ ਨਾ ਪਵੇ, ਤਾਂਹੀਓ ਤੇ ਪੰਥ ਖਾਲਸਾ ਚੱਕਰਵਰਤੀ ਆ, ਤਾਂਹੀਓ ਤੇ ਸ਼ਸਤਰ ਬਸਤਰ ਦੇ ਦਰਸ਼ਨ ਕਰਾਏ ਜਾਂਦੇ ਆ। ਹੋਰ ਨਿਹੰਗ ਸਿੰਘਾਂ ਦਾ ਚੱਕਰਵਰਤੀ ਹੋਣਾ ਮੇਲੇ ਮਨਾਉਣ ਤੱਕ ਦੀ ਗੱਲ ਨਹੀਂ, ਇਹ ਪੰਥ ਦਾ ਸੀਨੇ ਬਸੀਨੇ ਪ੍ਰਚਾਰ ਹੈ। ਭਈ ਲੋਹ ਲੰਗਰ ਉਵੇਂ ਤਪਦਾ ਸੀ, ਅੱਜ ਵੀ ਉਵੇਂ ਤਪਦਾ। ਦੇਗ ਦੇਗ ਵਰਤਦੀ ਸੀ, ਅੱਜ ਵੀ ਉਵੇਂ ਵਰਤਦੀ ਹੈ। ਦਰਬਾਰ ਸਜਦੇ ਸੀ, ਅੱਜ ਵੀ ਸਜਦੇ ਨੇ। ਬੇਅੰਤ ਬਾਣੀਆਂ ਦੇ ਜਾਪ ਹੁੰਦੇ ਸੀ, ਅੱਜ ਵੀ ਹੁੰਦੀਆਂ ਨੇ। ਇਸੇ ਤਰੀਕੇ ਨਾਲ ਮਹੱਲੇ ਖੇਡੇ ਜਾਂਦੇ ਸੀ, ਅੱਜ ਵੀ ਖੇਡੇ ਜਾਂਦੇ ਨੇ। ਉਦੋਂ ਵੀ ਨਿਸ਼ਾਨ ਤੇ ਨਗਾਰਿਆਂ ਦੀ ਤਾਪਿਆਂ 'ਚ ਬੁੱਢੇ ਦਲ ਨੇ ਕਈ ਮੋਰਚੇ ਜਿੱਤੇ, ਤਰਨੇ ਦਲ ਨੇ ਕਈ ਜੰਗਾਂ ਜਿੱਤੀਆਂ। ਅੱਜ ਉਹੀ ਨਿਸ਼ਾਨ ਨਗਾਰੇ ਦੀ ਕਮਾਨ ਥੱਲੇ ਦਲ ਖਾਲਸਾ ਮਹੱਲਾ ਖੇਡਦਾ ਹੈ। ਬਦਲਿਆ ਕੱਖ ਵੀ ਨਹੀਂ। ਇਹ ਬਾਜਾਂ ਵਾਲੇ ਪੰਥ ਦੇ ਖਾਲਸੇ ਦੀ ਵਡਿਆਈ ਹੈ।